Welcome ਕਰਦੇ ਮੇਰਾ ਭਰਾ Faridkot sale kabuter ਤੇ, ਠੀਕ ਹੈ। ਅੱਜ ਮੇਰਾ ਭਰਾ ਤੁਹਾਡੇ ਵਾਸਤੇ ਲੈ ਕੇ ਆਏ ਆ ਗਾਲ੍ਹੜ ਵਾਲੀ ਨਸਲ ਚੋਂ। ਭਰਾਵਾਂ ਦੀ ਡਿਮਾਂਡ ਤੇ ਆਇਆ ਇਹ ਜੋੜਾ, ਠੀਕ ਹੈ। ਕਈ ਬੰਦਿਆਂ ਨੇ ਕਿਹਾ ਸੀ, ਮੈਂ ਕਿਹਾ ਭਰਾ ਕਹਿੰਦੇ ਵੀ ਗਾਲ੍ਹੜ ਵਾਲੇ 'ਚ ਸ਼ੌਂਕ ਕਰਾਓ ਤੇ ਨਾਲੇ ਵੀ ਸੇਲ ਵਾਸਤੇ ਪਾਓ ਬਈ ਜੋੜਾ, ਠੀਕ ਆ। ਤੇ ਚੈੱਕ ਕਰੋ, ਠੀਕ ਆ, ਦੋਨੇ ਪੀਲੀਆਂ ਅੱਖਾਂ 'ਚ। ਤੇ ਚੈੱਕ ਕਰ ਲਓ ਕੱਦ ਕਾਠ, ਖੜਨੀ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਜੋੜਾ ਲੱਗਾ ਲਗਾਇਆ ਹੋਇਆ ਮੇਰਾ ਭਰਾ ਇਹ। ਕਬੂਤਰੀ ਦੀ ਹਲਕੀ ਜਿਹੀ ਪਜਾਮੀ ਪੈਰੀਂ ਮੋਜ ਆ, ਠੀਕ ਹੈ, ਮਾੜੇ ਮਾੜੇ ਡੱਕਿਆਂ ਵਾਲੀ। ਤੇ ਫੁੱਲ ਹੀ ਗਰੰਟੀ ਤੇ ਆ ਬਈ, ਫੁੱਲ ਹੀ ਉੱਡੇ ਹੋਏ ਕਬੂਤਰ ਆ, ਠੀਕ ਆ। ਤੇ ਕਬੂਤਰ ਤੁਹਾਨੂੰ ਦਿਖਾਉਂਦੇ, ਸ਼ੌਂਕ ਕਰਾਉਂਦੇ ਆ। ਲੈਂਥ ਦੇਖ ਲਓ ਕਬੂਤਰ ਦੀ, ਠੀਕ ਆ। ਕਬੂਤਰੀ ਹੈਗੀ ਵੀਰੇ ਨਿੱਕੇ ਜਿਹੇ ਵਜੂਦ ਦੀ, ਗਿੱਠ ਤੋਂ ਛੋਟੀ ਆ। ਕਬੂਤਰ ਹੈਗਾ ਪੂਰਾ ਵੀ ਵੱਡੇ ਕੱਦ ਦਾ, ਠੀਕ ਆ। ਕਰਾਉਂਦੇ ਸ਼ੌਂਕ ਤੁਹਾਨੂੰ। ਲਓ ਮੇਰਾ ਭਰਾ, ਠੀਕ ਹੈ। ਜਿਹੜੇ ਭਰਾ ਨੂੰ ਚਾਹੀਦਾ ਹੋਇਆ ਨਾ ਵੀਰੇ, ਉਹੀ ਸੰਪਰਕ ਕਰਿਓ। ਟਾਈਮ ਪਾਸ ਵਾਲਾ ਭਰਾ ਮੇਰਾ ਕੋਈ ਕੰਟੈਕਟ ਨਾ ਕਰਿਓ ਮੈਨੂੰ, ਠੀਕ ਹੈ। ਲਓ ਮੇਰਾ ਭਰਾ, ਠੀਕ ਹੈ, ਨੰਬਰ ਉਹ ਤੁਹਾਨੂੰ ਸ਼ੋਅ ਹੋ ਰਿਹਾ। ਕਰਾਉਣਾ ਤੁਹਾਨੂੰ ਸ਼ੌਂਕ, ਠੀਕ ਹੈ, ਕੱਲੇ ਕੱਲੇ ਦਾ ਕਰਕੇ। ਲਓ ਮੇਰਾ ਭਰਾ, ਠੀਕ ਹੈ, ਸ਼ੌਂਕ ਕਰੋ ਅੱਖਾਂ, ਠੀਕ ਹੈ, ਪੀਲੀਆਂ ਅੱਖਾਂ 'ਚ, ਠੀਕ ਹੈ, ਤੇ ਲਾਲ ਸਿਰ ਦੀ, ਸਿਰਫ ਗਾਲ੍ਹੜ ਵਾਲੀ ਨਸਲ 'ਚੋਂ ਹੈ ਮੇਰਾ ਭਰਾ, ਠੀਕ ਹੈ। ਦੂਜੇ ਪਾਸੋਂ ਅੱਖ ਚੈੱਕ ਕਰ ਲਓ, ਠੀਕ ਹੈ। ਤੇ ਪੱਲੇ ਸ਼ੌਂਕ ਕਰਾਉਣਾ ਤੁਹਾਨੂੰ, ਠੀਕ ਹੈ। ਲਓ ਮੇਰਾ ਭਰਾ, ਪੂਰੇ ਸ਼ਾਨਦਾਰ ਪੱਲੇ ਆ, ਠੀਕ ਹੈ, ਪੂਰੇ ਟੌਪ 'ਚ, ਪੂਰੇ ਜਮਾਂ ਸਾਫ਼, A to Z ਸਾਫ਼ ਪੱਲੇ ਆ। ਤੇ ਦੂਜੇ ਪਾਸੇ ਸ਼ੌਂਕ ਕਰਾਉਣਾ ਮੇਰਾ ਭਰਾ ਤੁਹਾਨੂੰ। ਲਓ ਜੀ, ਕਰੋ ਸ਼ੌਂਕ ਪੱਲਿਆਂ ਦਾ, ਠੀਕ ਹੈ, ਜਮਾਂ ਸਾਫ਼। ਹੁਣ ਕਰੋ ਮੇਰਾ ਭਰਾ ਸ਼ੌਂਕ ਪੰਜੇ, ਪੂਰੇ ਲਾਲ ਪੰਜੇ ਆ ਮੇਰਾ ਭਰਾ ਇਹਦੇ, ਠੀਕ ਹੈ। ਤੇ ਡੱਕੇ ਆਏ ਹੋਏ ਪੈਰਾਂ ਤੇ, ਛੋਟੇ ਜਿਹੇ ਵਜੂਦ ਦੀ ਕਬੂਤਰੀ ਆ, ਠੀਕ ਆ, ਗਿੱਠ ਜਿੱਡੀ ਕਬੂਤਰੀ ਸਾਰੀ ਇਹ। ਸ਼ੌਂਕ ਕਰਾਉਂਦੇ ਤੁਹਾਨੂੰ ਛੱਡ ਕੇ, ਨਾਲ ਕਬੂਤਰ ਦਾ ਸ਼ੌਂਕ ਕਰਾਉਂਦੇ ਆ। ਮਿਲਿਆ ਹੋਇਆ ਜੋੜਾ ਬਈ ਇਹ। ਚੈੱਕ ਕਰ ਲਓ ਕਬੂਤਰ ਦੀ ਖੜਨੀ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਕਰਾਉਂਦੇ ਸ਼ੌਂਕ ਕਬੂਤਰ ਦਾ।
ਲਓ ਮੇਰਾ ਭਰਾ, ਕਰੋ ਸ਼ੌਂਕ ਕਬੂਤਰ, ਠੀਕ ਹੈ। ਜਮਾਂ ਡਿੱਟੋ ਕਾਪੀ ਕਬੂਤਰੀ ਤੇ ਕਬੂਤਰ ਇੱਕੋ ਜਿਹੇ ਸੇਮ, ਠੀਕ ਆ। ਸੇਮ ਬਲੱਡ ਲਾਈਨ ਤੇ ਸੇਮ ਪਿੱਛੇ ਹੀ ਆ ਸਾਰਾ ਕੁਝ ਵੀਰੇ, ਠੀਕ ਆ। ਅੱਖਾਂ ਚੈੱਕ ਕਰ ਲਓ, ਠੀਕ ਆ, ਪੂਰੀਆਂ ਗੂੜ੍ਹੀਆਂ ਪੀਲੀਆਂ, ਠੀਕ ਆ। ਦੂਜੇ ਪਾਸੇ ਚੈੱਕ ਕਰ ਲਓ ਮੇਰਾ ਭਰਾ, ਠੀਕ ਆ। ਤੇ ਲਾਲ ਸਿਰਾ ਜਿਹਨੂੰ ਕਹਿੰਦੇ ਆ, ਪੂਰਾ ਗੂੜ੍ਹਾ, ਠੀਕ ਆ। ਗਾਲ੍ਹੜ ਵਾਲੀ ਨਸਲ ਚੋਂ ਹੈ ਵੀ ਮੇਰਾ ਭਰਾ। ਕਰਾਉਨੇ ਤੁਹਾਨੂੰ ਇਹਦੇ ਪੰਜੇ ਪੱਲੇ ਸ਼ੌਂਕ, ਕਰੋ ਸ਼ੌਂਕ ਪੱਲੇ, ਠੀਕ ਆ। ਪੂਰਾ ਸਾਫ਼ ਆ ਮੇਰਾ ਭਰਾ ਇਹ ਵੀ। ਜਿਹਨੇ ਮੇਰੇ ਭਰਾ ਨੇ ਬਰੀਡਿੰਗ ਵਾਸਤੇ ਚਾਹੀਦੇ ਆ, ਉਹਨਾਂ ਵਾਸਤੇ ਬਹੁਤ ਵਧੀਆ, ਤੇ ਜਿਹੜੇ ਮੇਰੇ ਭਰਾ ਨੂੰ ਚਾਹੀਦੇ ਬੱਚਿਆਂ ਵਾਸਤੇ, ਉਹਦੇ ਵਾਸਤੇ ਬਹੁਤ ਵਧੀਆ, ਠੀਕ ਆ। ਦੂਜੇ ਪਾਸੇ ਪੱਲਾ ਸ਼ੌਂਕ ਕਰਾਉਨੇ ਤੁਹਾਨੂੰ। ਪੂਰੇ ਵੱਡੇ ਵਜੂਦ ਦਾ ਕਬੂਤਰ ਆ। ਲਓ ਜੀ, ਪੱਲਾ ਚੈੱਕ ਕਰੋ ਮੇਰਾ ਭਰਾ, ਕਿੱਡਾ ਵੱਡਾ ਇਹਦਾ, ਠੀਕ ਹੈ। ਪੂਰਾ ਵੱਡਾ ਕਬੂਤਰ ਆ ਵੀਰੇ ਇਹ। ਲਓ ਮੇਰਾ ਭਰਾ, ਪੰਜੇ ਸ਼ੌਂਕ ਕਰੋ ਹੁਣ, ਠੀਕ ਹੈ। ਲਓ ਮੇਰਾ ਭਰਾ, ਠੀਕ ਹੈ, ਗੂੜ੍ਹੇ ਲਾਲ ਪੰਜਾਂ 'ਚ, ਹਲਕੀ ਜਿਹੀ ਪਜਾਮੀ ਪੈਰੀ ਮੋਜ ਇਹਦੇ ਆ ਵੀਰੇ, ਇੱਥੋਂ ਜਾਂਦੇ ਡੱਕੇ, ਠੀਕ ਹੈ। ਇਹਦੇ ਇੱਧਰੋਂ ਵੀ ਜਾਂਦੇ ਆ। ਦੋਨੇ ਸੇਮ ਕੁਆਲਿਟੀ ਤੇ ਸੇਮ ਹੀ ਆ ਮੇਰਾ ਭਰਾ, ਠੀਕ ਆ। ਜਿਹੜੇ ਭਰਾ ਨੂੰ ਚਾਹੀਦਾ ਉਹੀ ਕੰਟੈਕਟ ਕਰੇ, ਤੇ ਨਾਰਮਲ ਜਿਹੇ ਰੇਟ 'ਚ ਦੇਣੇ ਮੇਰਾ ਭਰਾ, ਨਾ ਕੋਈ ਬਾਹਲੇ 'ਚ। ਫਿਰ ਉਹਨਾਂ ਦਾ ਸ਼ੌਂਕ ਛੱਡ ਕੇ, ਠੀਕ ਹੈ। ਲਓ ਮੇਰਾ ਵੀਰ, ਠੀਕ ਆ, ਜੋੜਾ ਮਿਲਿਆ ਹੋਇਆ ਇਹ।